ਅੰਮ੍ਰਿਤਸਰ ਦੇਸ਼ ਦੀ ਰਾਜਨੀਤਿਕ ਰਾਜਧਾਨੀ ਤੇ ਨਹੀਂ ਆ ਕਿ ਜਿਹੜਾ ਇਹਨਾਂ ਨੇ ਇਹੋ ਜਿਹੇ ਪ੍ਰੋਗਰਾਮ ਇੱਥੇ ਕਰਕੇ ਸਰਕਾਰ ਤੋਂ ਮੰਗ ਕਰਨੀ ਹੈ। ਜੇ ਇਹਨਾਂ ਨੂੰ ਕੋਈ ਅਧਿਕਾਰ ਚਾਹੀਦੇ ਆ, ਚੰਡੀਗੜ੍ਹ ਜਾ ਕੇ ਮਾਰਚ ਕਰਨ ਆਪਣਾ, ਪਾਰਲੀਮੈਂਟ ਜਾਣ, ਉੱਥੇ ਜਾ ਕੇ ਆਪਣਾ ਮਾਰਚ ਕਰਨ, ਉੱਥੇ ਆਪਣੀ ਮੰਗ ਮੰਗਣ। ਪਰ ਅੰਮ੍ਰਿਤਸਰ ਸਿੱਖਾਂ ਦੀ ਧਾਰਮਿਕ ਰਾਜਧਾਨੀ ਹੈ। ਸਿੱਖਾਂ ਦੀ ਧਾਰਮਿਕ ਰਾਜਧਾਨੀ ਦੇ ਵਿੱਚ ਅਪਵਿੱਤਰ ਚੀਜ਼ਾਂ ਦੀ ਮੰਗ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ। ਇੱਥੇ ਕੋਈ ਇਹ ਮਾਰਚ ਕੱਢੂ ਕਿ ਅਸੀਂ ਬੀੜੀਆਂ ਦੇ ਬੰਡਲ ਬੰਨ੍ਹ ਕੇ ਨਾਅਰੇਬਾਜ਼ੀ ਕਰਾਂਗੇ ਤੇ ਸਿੱਖ ਕਿੱਥੇ ਪ੍ਰਵਾਨਿਤ ਕਰਨਗੇ? ਉਹ ਮਾਰਿਆ ਨਾ ਫਿਰ ਹਰਬੰਸ ਲਾਲ ਖੰਨਾ ਜਾ ਕੇ
ਸਹਿਣ ਨਹੀਂ ਕਰ ਸਕਦਾ, ਸਿੱਖ ਨਹੀਂ ਸਹਿਣ ਕਰ ਸਕਦਾ।
ਸਿੱਖ ਨਹੀਂ ਸਹਿਣ ਕਰ ਸਕਦਾ। ਜਦੋਂ ਅਸੀਂ ਇਹ ਦੇਖਿਆ ਕਿ ਇਹ ਕੁਝ ਕਰਨ ਲੱਗੇ ਆ, ਫਿਰ ਅਸੀਂ ਡਾਂਗ ਚੱਕ ਲਈ ਵੀ ਡਾਂਗ ਫੇਰਾਂਗੇ, ਫੁੱਲ ਕੁੱਟਾਂਗੇ। ਹੁਣ ਲੋਕ ਇਸ ਚੀਜ਼ ਦੇ ਜਿਹੜੇ ਲਿਬਰਲ ਨੇ,
ਹੂੰ ਹੂੰ
ਉਹ ਕਹਿੰਦੇ ਆ ਵੀ ਯਾਰ ਉਹਨਾਂ ਨੂੰ ਜੀਣ ਦਾ ਅਧਿਕਾਰ ਆ, ਕਿਉਂ ਤੰਗ ਕਰਦੇ ਹੋ? ਠੀਕ ਹੈ, ਜੀਣ ਦਾ ਅਧਿਕਾਰ ਆ ਭਾਈ, ਆਪਣੇ ਘਰੇ ਲੈ ਜਾਓ ਉਹਨਾਂ ਨੂੰ।
ਹੂੰ ਹੂੰ।
ਅਰਦਾਸ ਕਰੋ ਰੱਬ ਅਗਾੜੀ ਕਿ ਇਹੋ ਜਿਹੀਆਂ ਔਲਾਦਾਂ ਤੁਹਾਡੇ ਘਰਾਂ 'ਚ ਜੰਮਣ, ਜੇ ਅਧਿਕਾਰ ਆ ਤੇ।